Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਨ, ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀਆਂ ਦਿੱਤੀਆਂ ਜਾ ਸਕਣ, ਜਿਵੇਂ ਕਾਪੀ ਪੈਨ ਤੋਂ ਵਾਂਝਾ ਨਾ ਰਵੇ ਜਿੰਨੇ।
मतलब रूलों का उल्लंघन कर।
ਹਾਂਜੀ ਗੁੜੀਆ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਸਰਿਤਾ ਭਾਰਤੀ ਹੈ ਜੀ।
ਅੱਜ ਜਿਹੜਾ ਟੈਸਟ ਹੋਇਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਉਹਦੇ ਬਾਰੇ ਇਹ ਕਹਾਂਗੀ ਕਿ ਟੈਸਟ ਜਿਹੜਾ ਹੋਇਆ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਹੋਇਆ ਹੈ। ਸਭ ਨੂੰ ਬਹੁਤ ਵਧੀਆ ਜਾਣਕਾਰੀ ਮਿਲੀ ਹੈ। ਚੰਗੇ ਚੰਗੇ ਬੁਲਾਰਿਆਂ ਨੇ ਬੱਚਿਆਂ ਨੂੰ ਸਭ ਸਮਝਾਇਆ ਹੈ ਉਹਨਾਂ ਦੇ ਬਾਰੇ ਵਿੱਚ ਤੇ ਸਾਰੇ ਬੱਚੇ ਜਿਹੜੇ ਸੀਗੇ ਉਹ ਬੈਠੇ ਸੀਗੇ। 15ਵੀਂ ਪ੍ਰਤੀਯੋਗਤਾ ਸੀ। ਮੈਂ ਹਰ ਸਾਲ ਪੇਪਰ ਦਿੰਦੀ ਆ ਰਹੀ ਹਾਂ, ਇਸ ਸਾਲ ਵੀ ਦਿੱਤਾ, ਮੈਨੂੰ ਬਹੁਤ ਖੁਸ਼ੀ ਹੋਈ।
ਕਿੱਦਾਂ ਕੁਐਸਚਨ ਕਿੱਦਾਂ ਟਫ ਸੀਗੇ ਜਾਂ ਨਾਰਮਲ ਸੀਗੇ?
ਨਹੀਂ, ਕੁਐਸਚਨ ਕਿਉਂਕਿ ਮੈਂ ਹੁਣ ਆਪਣਾ ਗ੍ਰੈਜੂਏਸ਼ਨ ਲੈਵਲ ਪੜ੍ਹ ਚੁੱਕੀ ਹਾਂ ਤੇ ਮੇਰੇ ਲਈ ਉਹ ਈਜ਼ੀ ਸੀਗਾ। ਹਾਂਜੀ।
ਜਿਹੜਾ ਸਕੂਲਾਂ 'ਚ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ ਬਾਬਾ ਸਾਹਿਬ ਦਾ, ਬਾਕੀ ਇਤਿਹਾਸ ਪੜ੍ਹਾਏ ਜਾਂਦੇ ਆ, ਤੁਸੀਂ ਕੀ ਸਰਕਾਰਾਂ ਦੇ ਅੱਗੇ ਮੰਗ ਕਰਦੇ ਹੋ?
ਜੀ ਬਿਲਕੁਲ, ਮੈਂ ਸਰਕਾਰ ਅੱਗੇ ਇਹੀ ਮੰਗ ਕਰਾਂਗੀ ਕਿ ਜਿਵੇਂ ਬਾਕੀ ਇਤਿਹਾਸ ਸਕੂਲਾਂ ਦੇ ਵਿੱਚ ਪੜ੍ਹਾਏ ਜਾਂਦੇ ਆ, ਸਾਡੇ ਮਤਲਬ ਰਹਿਬਰਾਂ ਦਾ ਇਤਿਹਾਸ, ਬਾਬਾ ਸਾਹਿਬ ਦਾ ਇਤਿਹਾਸ ਵੀ ਸਕੂਲ ਦੇ ਵਿੱਚ ਪੜ੍ਹਾਇਆ ਜਾਵੇ ਤਾਂ ਕਿ ਛੋਟੇ ਬੱਚਿਆਂ ਨੂੰ ਵੀ ਪਤਾ ਚੱਲੇ ਕਿ ਬਾਬਾ ਸਾਹਿਬ ਨਾਮ ਦੇ ਵੀ ਕੋਈ ਇਨਸਾਨ ਸੀਗੇ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਲੋਕਾਂ ਨੂੰ ਬਾਬਾ ਸਾਹਿਬ ਜੀ ਦੇ ਬਾਰੇ ਵਿੱਚ ਪਤਾ ਹੈ। ਹਾਂਜੀ।
ਹਾਂਜੀ ਗੁੜੀਆ, ਅੱਜ ਜਿਹੜਾ ਪੇਪਰ ਹੋਇਆ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਜੀਵਨੀ ਬਾਰੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਬਾਰੇ ਸਾਨੂੰ ਕੁਛ ਸਿੱਖਣਾ ਚਾਹੀਦਾ ਹੈ, ਉਹਨਾਂ ਤੋਂ ਸਿੱਖਿਆ ਪ੍ਰਾਪਤ ਕਰਨੀ ਚਾਹੀਦੀ ਹੈ ਕਿ ਉਹਨਾਂ ਨੇ ਕਿੱਦਾਂ ਉਹਨਾਂ ਨੇ ਵਿਚਾਰਧਾਰਾ ਲੋਕਾਂ ਨੂੰ ਕਿਹਾ ਕਿ ਸਿੱਖੋ, ਸਿੱਖਿਆ ਪ੍ਰਾਪਤ ਕਰੋ, ਇੱਕ ਦੂਜੇ ਦੇ ਨਾਲ ਭਾਈਚਾਰੇ ਦੇ ਨਾਲ ਸਾਂਝ ਸੰਬੰਧੀ ਨਾਲ ਰਹੋ। ਪੇਰੈਂਟਸ, ਖਾਸ ਕਰ ਪੇਰੈਂਟਸ, ਅੱਜ ਕੱਲ੍ਹ ਲੋਕੀ ਕਹਿੰਦੇ, ਅੱਜ ਕੱਲ੍ਹ ਲੋਕੀ ਨਾ ਬੱਚਿਆਂ ਨੂੰ ਸਿਖਾਉਂਦੇ ਕਿ ਟੀਚਰਸ ਨੇ ਸਹੀ ਕਿਹਾ ਕਿ ਕਹਿੰਦੇ ਆ ਕਿ ਬੱਚੇ ਜਿਹੜੇ ਮੋਬਾਈਲ ਫੋਨ ਚਲਾਉਂਦੇ ਆ, ਉਹ ਗਲਤ ਗੱਲ ਹੈ।
ਸਕੂਲ 'ਚ ਬੱਚਿਆਂ ਨੂੰ ਬਾਬਾ ਸਾਹਿਬ ਬਾਰੇ ਨਹੀਂ ਪੜ੍ਹਾਇਆ ਜਾਂਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਮੈਂ ਸਰਕਾਰ ਨੂੰ ਕਹਿਣਾ ਚਾਹੁੰਦੀ ਹਾਂ ਕਿ ਕਰਨ ਬੱਚਿਆਂ ਨੂੰ ਡਾਕਟਰ ਅੰਬੇਦਕਰ
ਬਾਬਾ ਸਾਹਿਬ ਦੇ ਬਾਰੇ ਪੜ੍ਹਾਇਆ ਜਾਵੇ ਸਕੂਲ ਵਿੱਚ।
ਹਾਂਜੀ।
ਹਾਂਜੀ ਸਰ, ਅੱਜ ਜਿਹੜਾ ਪੇਪਰ ਕਰਵਾਇਆ ਗਿਆ ਬਾਬਾ ਸਾਹਿਬ ਦਾ ਭੀਮ ਰਾਓ ਅੰਬੇਡਕਰ ਦਾ, ਉਹਦੇ ਬਾਰੇ ਜਾਣਕਾਰੀ ਦਿਓ।
ਪ੍ਰਬੁੱਧ ਭਾਰਤ ਫਾਊਂਡੇਸ਼ਨ ਪੰਜਾਬ ਵੱਲੋਂ ਅੱਜ 15ਵਾਂ ਟੈਸਟ ਕਰਾਇਆ ਜਾ ਰਿਹਾ ਹੈ ਤੇ ਸਾਡੇ ਤਲਵਾੜੇ ਵਿੱਚ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਵੱਲੋਂ ਤੇ ਪੰਜ ਸੈਂਟਰ ਬਣਾਏ ਗਏ ਹਨ, ਜਿਸ ਦੇ ਵਿੱਚ ਪਿੰਡ ਨਮੋਲੀ, ਰੱਕੜੀ, ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ ਨੰਬਰ 3 ਤਲਵਾੜਾ, ਉਸ ਤੋਂ ਬਾਅਦ ਰਜਵਾਲ, ਕਮਲ ਕੰਪਿਊਟਰ ਸੈਂਟਰ ਤਲਵਾੜਾ ਤੇ ਮੰਗੂ ਮਹਿਰੇ ਵਿਖੇ ਸੈਂਟਰ ਬਣਾਏ ਗਏ ਆ। ਤੇ ਇੱਕ ਆਪਾਂ ਨਵਾਂ ਸੈਂਟਰ ਇਸ ਬਾਰੇ ਬਣਾਇਆ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਸੈਕਟਰ ਨੰਬਰ 2, ਜਿਸ ਦੇ ਵਿੱਚ ਲਗਭਗ 60 ਬੱਚਿਆਂ ਨੇ ਭਾਗ ਲਿਆ ਤੇ ਪੂਰੇ ਪੰਜਾਬ ਦੇ ਵਿੱਚ 35,000 ਬੱਚੇ ਅੱਜ ਪੇਪਰ ਦੇਣ ਜਾ ਰਹੇ ਆ। ਪੰਜਾਬ ਨਹੀਂ, ਇਹਦੇ ਨਾਲ ਲੱਗਦੇ ਸੂਬੇ ਹਿਮਾਚਲ ਪ੍ਰਦੇਸ਼, ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਵੀ ਇਹ ਪੇਪਰ ਲਿਆ ਜਾ ਰਿਹਾ। ਤੇ ਪੇਪਰ ਦਾ ਮਕਸਦ ਹੈ ਜੋ, ਉਹ ਇੱਕੋ ਇੱਕ ਮਕਸਦ ਹੈ ਵੀ ਬੱਚਿਆਂ ਨੂੰ ਇੱਕ ਤਾਂ ਬਾਬਾ ਸਾਹਿਬ ਦੀ ਜੋ ਵਿਚਾਰਧਾਰਾ ਉਸ ਦੇ ਨਾਲ ਜੋੜਨਾ ਤੇ ਬੱਚਿਆਂ ਨੂੰ ਐਜੂਕੇਸ਼ਨ ਬਾਰੇ ਵੱਧ ਤੋਂ ਵੱਧ ਜਾਣਕਾਰੀ ਦੇਣੀ, ਤਾਂ ਕਿ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਪੜ੍ਹਾਈ ਕਰਨ ਤੇ ਇਸ ਦੇਸ਼ ਦਾ ਔਰ ਆਪਣੇ ਸਮਾਜ ਦਾ ਨਾਂ ਰੋਸ਼ਨ ਕਰਨ ਜੀ। ਜੈ ਭੀਮ, ਜੈ ਭਾਰਤ।
ਕਿਹੜੀ ਕਲਾਸ ਤੋਂ ਕਿਹੜੀ ਕਲਾਸ ਦੇ ਬੱਚੇ ਸੀ?
ਇਹ ਜੀ 6ਵੀਂ ਤੋਂ ਲੈ ਕੇ ਪਲੱਸ 2 ਤੱਕ ਇੱਕ ਏ ਗਰੁੱਪ ਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ 50,000 ਇਨਾਮ ਔਰ 20,000 ਤੇ 10,000 ਇਨਾਮ, ਤੇ ਜਿਹੜਾ ਸੈਂਟਰ ਦੇ ਵਿੱਚੋਂ ਫਸਟ ਆਊਗਾ ਉਹਨੂੰ 1000 ਰੁਪਏ ਦਾ ਇਨਾਮ। ਇਸੇ ਤਰ੍ਹਾਂ ਪਲੱਸ 2 ਤੋਂ ਲੈ ਕੇ 40 ਸਾਲ ਦੀ ਉਮਰ ਤੱਕ ਵੀ ਇਨਾਮ ਰੱਖੇ ਗਏ, ਜਿਹਦੇ ਵਿੱਚ ਪਹਿਲਾ ਇਨਾਮ 50,000, ਦੂਜਾ 20,000, ਤੀਸਰਾ 10,000 ਔਰ 250 ਬੱਚੇ ਨੂੰ 1000 1000 ਰੁਪਏ ਦਾ ਇਨਾਮ ਜੋ ਦਿੱਤਾ ਜਾ ਰਿਹਾ ਹੈ। ਤੇ ਸ਼੍ਰੀ
ਪੰਜਾਬ ਸਰਕਾਰ ਅੱਗੇ ਕੀ ਮੰਗ ਕਰਨੀ ਚਾਹੁੰਦੇ, ਜਿੱਦਾਂ ਬਾਬਾ ਸਾਹਿਬ ਦੇ ਬਾਰੇ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ ਸਕੂਲਾਂ ਬਾਰੇ, ਉਹਦੇ ਬਾਰੇ?
ਪੰਜਾਬ ਸਰਕਾਰ ਨੂੰ ਨਹੀਂ, ਅਸੀਂ ਤਾਂ ਪੂਰੇ ਦੇਸ਼ ਦੀ ਸਰਕਾਰ ਨੂੰ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਬਾਬਾ ਸਾਹਿਬ ਦਾ ਜੋ ਇਤਿਹਾਸ ਆ, ਉਹ ਸਿਲੇਬਸ ਦੇ ਵਿੱਚ ਜ਼ਰੂਰੀ ਪਾਇਆ ਜਾਵੇ, ਕਿਉਂਕਿ ਇਹ ਦੇਸ਼ ਬਾਬਾ ਸਾਹਿਬ ਦੇ ਸੰਵਿਧਾਨ ਦੇ ਨਾਲ ਚੱਲਦਾ ਆ ਤੇ ਬਾਬਾ ਸਾਹਿਬ ਦੀ ਇਕੱਲੀ ਫੋਟੋ ਲਾਉਣ ਨਾਲ ਦਫ਼ਤਰਾਂ ਦੇ ਵਿੱਚ, ਸਕੂਲਾਂ ਦੇ ਵਿੱਚ ਗੱਲ ਨਹੀਂ ਬਣਨੀ, ਜਦੋਂ ਤੱਕ ਅਸੀਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲਾਗੂ ਨਹੀਂ ਇਸ ਦੇਸ਼ ਦੇ ਵਿੱਚ ਕਰਾਂਗੇ। ਅਸੀਂ ਚਾਹੁੰਦੇ ਹਾਂ ਜੋ ਬਾਬਾ ਸਾਹਿਬ ਦੀ ਵਿਚਾਰਧਾਰਾ ਉਹ ਇਸ ਦੇਸ਼ ਦੇ ਵਿੱਚ ਲਾਗੂ ਕੀਤੀ ਜਾਵੇ, ਤਾਂ ਕਿ ਸਮਾਜ ਦੇ ਵਿੱਚ ਸਮਤਾ, ਸਮਾਨਤਾ ਤੇ ਭਾਈਚਾਰਾ ਆਵੇ। ਤਾਂ ਜੋ ਐਜੂਕੇਸ਼ਨ ਦਾ ਲੈਵਲ ਆ, ਉਹ ਬਰਾਬਰ ਹੋਣਾ ਚਾਹੀਦਾ ਹੈ, ਇੱਕ ਹੋਣਾ ਚਾਹੀਦਾ ਹੈ। ਜਿੱਥੇ ਇੱਕ ਡੀਸੀ ਦਾ ਬੱਚਾ ਪੜ੍ਹਦਾ ਆ, ਉੱਥੇ ਇੱਕ ਮਜ਼ਦੂਰ ਦਾ ਬੱਚਾ ਵੀ ਪੜ੍ਹਨਾ ਚਾਹੀਦਾ ਹੈ। ਸਾਰਿਆਂ ਦਾ, ਇੱਕ ਮਿੰਟ ਜੀ, ਸਾਰਿਆਂ ਦਾ ਇੱਕ ਸਿਲੇਬਸ ਹੋਣਾ ਚਾਹੀਦਾ, ਕਿਉਂਕਿ ਜਿਹੜੇ ਕਨਵੈਂਟ ਸਕੂਲ ਆ, ਉਹਦਾ ਮੁਕਾਬਲਾ ਸਰਕਾਰੀ ਸਕੂਲਾਂ ਦੇ ਬੱਚੇ ਸਾਡੇ ਨਹੀਂ ਕਰ ਪਾਉਂਦੇ, ਤੇ ਜਿਹੜਾ ਐਜੂਕੇਸ਼ਨ ਦਾ ਲੈਵਲ ਇੱਕ ਹੋਣਾ ਚਾਹੀਦਾ ਜੀ।
ਅੱਜ ਕਿੰਨੇ ਬੱਚਿਆਂ ਨੇ ਭਾਗ ਲਿਆ ਜੀ?
ਅੱਜ ਸਾਡੇ ਕਿੰਨੇ?
ਇੱਥੇ 120।
ਅੱਜ ਸਾਡੇ ਸ੍ਰੀ ਗੁਰੂ ਰਵਿਦਾਸ ਧਰਮ ਦਾ ਜਿਹੜਾ ਸੈਂਟਰ ਆ, ਉੱਥੇ 120 ਬੱਚਿਆਂ ਨੇ ਭਾਗ ਲਿਆ ਜੀ।
ਅਗਲੀ ਤੁਹਾਡੀ ਕੀ ਤਿਆਰੀ ਹੈ?
ਅਗਲੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੱਧ ਮਿਹਨਤ ਕਰਾਂਗੇ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਐਜੂਕੇਟ ਕਰਕੇ ਤੇ ਇਸ ਮਿਸ਼ਨ ਦੇ ਨਾਲ, ਬਾਬਾ ਸਾਹਿਬ ਦੇ ਮਿਸ਼ਨ ਨਾਲ ਜੋੜਾਂਗੇ, ਤਾਂ ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਜੀ।
ਬੱਚਿਆਂ ਦਾ ਟੈਸਟ ਕਰਵਾਇਆ ਜਾ ਰਿਹਾ ਹੈ, ਉਸ ਦੇ ਵਿੱਚ ਪ੍ਰਬੁੱਧ ਭਾਰਤ ਦੀ ਸਮੁੱਚੀ ਟੀਮ, ਬੱਚੇ ਔਰ ਉਹਨਾਂ ਦੇ ਪੇਰੈਂਟਸ, ਸਭ ਨੂੰ ਜੈ ਭੀਮ, ਜੈ ਭਾਰਤ। ਬੱਚਿਓ, ਅਸੀਂ ਅਕਸਰ ਦੇਖਦੇ ਹਾਂ ਕਿ ਹਰ ਇਨਸਾਨ ਦਾ ਜ਼ਿੰਦਗੀ ਦੇ ਅੰਦਰ ਕੋਈ ਨਾ ਕੋਈ ਆਈਕਨ ਹੁੰਦਾ ਹੈ। ਜਿਸ ਟੈਸਟ ਨੂੰ ਦੇਣ ਵਾਸਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਦੇ ਨਾਲ ਬਾਬਾ ਸਾਹਿਬ ਕਹਿੰਦੇ ਆ। ਜਦੋਂ ਮੇਰੇ ਅੰਦਰ ਇਹ ਗੱਲ ਘਰ ਕਰ ਜਾਏਗੀ ਕਿ ਮੇਰੇ ਦੇਸ਼ ਦਾ ਸੰਵਿਧਾਨ ਮੇਰੇ ਬਾਬਾ ਸਾਹਿਬ ਨੇ ਲਿਖਿਆ ਔਰ ਜਿਸ ਦੇ ਤਹਿਤ ਅੱਜ ਅਸੀਂ ਸਮਾਜ ਦੇ ਅੰਦਰ ਸਿਰ ਉੱਚਾ ਕਰਕੇ ਚੱਲ ਰਹੇ ਹਾਂ, ਵਿਚਰ ਰਹੇ ਹਾਂ, ਤੇ ਫਿਰ ਜ਼ਿੰਦਗੀ ਜੀਣ ਦਾ ਜੋ ਮਜ਼ਾ ਹੈ, ਉਹ ਕੁਝ ਹੋਰ ਹੋ ਜਾਂਦਾ।
ਵਿੱਚ ਬਾਬਾ ਸਾਹਿਬ ਅੰਬੇਡਕਰ ਭਵਨ ਦੇ ਵਿੱਚ ਬਹੁਤ ਹੀ ਪਿਆਰੇ ਔਰ ਮਿੱਠੇ ਬੱਚੇ ਜਿਹੜੇ ਨੇ ਟੈਸਟ ਦੇਣ ਵਾਸਤੇ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਆਏ ਨੇ ਔਰ ਜਿਹੜੀ ਸਮੁੱਚੀ ਟੀਮ ਹੈ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਸੈਕਟਰ 3 ਦੇ ਸਾਡੇ ਕਮਲ ਕਿਸ਼ੋਰ ਜੀ, ਰਜਿੰਦਰ ਜੀ, ਵਿਜੇਪਾਲ ਜੀ ਭਾਟੀਆ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠਾਂ ਔਰ ਮੈਡਮ ਬੰਦਨਾ ਜੀ, ਸੀਮਾ ਜੀ, ਜਿਨ੍ਹਾਂ ਦੇ ਕੰਟਰੋਲ ਹੇਠਾਂ ਇਹ ਸਾਰਾ ਜਿਹੜਾ ਪੇਪਰ ਹੋ ਰਿਹਾ। ਔਰ ਬਹੁਤ ਹੀ ਸਾਡੇ ਸਤਿਕਾਰਯੋਗ ਜਿਹੜੇ ਸਾਡੇ ਸਮਾਜ ਦੇ ਹੋਰ ਬੁੱਧੀਜੀਵੀ ਬੈਠੇ ਨੇ ਇੱਥੇ, ਇਹ ਜਿਹੜੀ ਸਮਾਜ ਦੀ ਕਰੀਮ ਹੈ ਮੇਰੇ ਸੱਜੇ ਖੱਬੇ। ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ। ਅੱਜ ਦਾ ਜਿਹੜਾ ਪੇਪਰ ਹੈ ਬੱਚਿਆਂ ਦਾ, ਕਿਉਂਕਿ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਛੇਵੀਂ ਤੋਂ ਲੈ ਕੇ
से रिलेटेड जो पेपर था, उसके लिए इकट्ठे हुए थे। आप सब उनके बारे में पढ़ के आए हो, मुझे नहीं लगता कि मुझे उनकी जीवनी के बारे में आपके साथ कोई डिस्कशन करनी चाहिए। But very thanks to all students of this center कि उन्होंने इतने अच्छे से डिसिप्लिन के साथ ही हमारा साथ दिया है और बहुत अच्छे तरीके से कोऑपरेट भी लेके आए हैं। बट फिर एक हमें एक गिला शिकवा है आपसे कि जो आपके फ्रेंड्स आपके नहीं पहुंचे, प्लीज़ उनको मैसेज दो कि ये पेपर भी दिया करें, ठीक है? उनकी एजुकेशन, एकेडमिक स्टडी तो ज़रूरी है, बट ये भी उनके लिए लाइफ के लिए बहुत इंपॉर्टेंट पार्ट है, ठीक है? उनको भी बोलो कि वो भी आया करें।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।